ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਦੋਸਤੋ, ਸਤਿ ਸ਼੍ਰੀ ਅਕਾਲ, ਆਦਾਬ ਸਾਰਿਆਂ ਨੂੰ। ਮੈਂ ਇਸ ਪਿਆਰੇ ਜਿਹੇ ਬੱਚੇ ਨੂੰ ਜਦੋਂ ਦੇਖਿਆ, ਤੁਸੀਂ ਵੀ ਜਿਹੜੇ ਦੇਖ ਰਹੇ ਹੋ, ਤੁਹਾਡੀ ਰੂਹ ਨੂੰ ਇੱਕ ਸਕੂਨ, ਇੱਕ ਆਨੰਦ ਮਿਲਿਆ ਹੋਊਗਾ। ਪਰ
ਗੁੱਡ ਬੇਬੀ।
ਇਹ ਬੱਚੇ ਦੀ ਜੇ ਮੈਂ ਤੁਹਾਡੇ ਨਾਲ ਕਹਾਣੀ ਸਾਂਝੀ ਕਰਾਂ ਤਾਂ ਮੇਰਾ ਖਿਆਲ ਆ ਵੀ ਭੈਣ ਜੀ, ਜਿਨ੍ਹਾਂ ਜਿੱਥੋਂ ਵੀ ਇਹ ਬੱਚਾ ਆਇਆ ਹੈ ਨਾ, ਉਹਨਾਂ ਦਾ ਤਾਂ ਆਨੰਦ ਤੇ ਉਹਨਾਂ ਦੀ ਨੀਂਦ ਮੇਰਾ ਖਿਆਲ ਆ ਖੋ ਗਈ ਹੋਣੀ
ਬਿਲਕੁਲ ਬਿਲਕੁਲ, ਕਿਉਂਕਿ ਦੋਨੋਂ ਹੀ ਦੇਖੋ ਤੁਸੀਂ, ਮਤਲਬ ਜਦੋਂ ਜੀ
ਜੀ। ਕਿੰਨੇ ਪਿਆਰੇ ਬੱਚੇ ਨੇ। ਇਹਨਾਂ ਦੀ ਕਹਾਣੀ ਭੈਣ ਜੀ ਤੁਹਾਡੇ ਨਾਲ ਸਾਂਝੀ ਕਰਨਗੇ, ਪਰ ਤੁਸੀਂ ਇੱਕ ਵਾਰੀ ਦੇਖ ਕੇ ਦੇਖੋ ਵੀ ਮਤਲਬ ਜਿਹੇ ਜੇ ਤੁਸੀਂ ਰੱਬ ਦੇ ਦਰਸ਼ਨ ਕਰ ਲਏ, ਉਦਾਂ ਦੇ ਇਸ ਪਿਆਰੇ ਜਿਹੇ ਬੱਚੇ ਦੇ।
ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਬੋਲੋ ਸਾਰਿਆਂ ਨੂੰ। Very good, good baby.
Good baby, good baby ਬੇਟਾ, ਬਹੁਤ ਗੁੱਡ ਆ।
ਤੇ ਭੈਣ ਜੀ, ਇਹਨਾਂ ਦੀ ਥੋੜਾ ਜਿਹਾ ਆਪਾਂ ਸੰਗਤਾਂ ਨਾਲ, ਹਾਂ ਵੈਸੇ ਤਾਂ ਮੈਂ ਅੰਤ 'ਚ ਕਹਿਣਾ ਸੀਗਾ ਕਿ ਵੀਡੀਓ ਸ਼ੇਅਰ ਕਰੋ, ਬਾਅਦ 'ਚ ਹੀ ਕਹੂੰਗਾ, ਕਿਉਂ ਕਹਿਣਾ ਉਹ।